ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਪੰਜਾਬ ਦੀ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਸਭ ਤੋਂ ਪਹਿਲਾਂ ਦਿੱਤੀ ਜਾਂਦੀ ਹੈ। ਕੀ ਹੈ ਅੱਜ ਦੀ ਜਾਣਕਾਰੀ? E T T ਤੇਈ ਚੌਂਹਠ ਬਾਰੇ ਨਵੀਂ ਅਪਡੇਟ ਨਿਕਲ ਕੇ ਆਈ ਹੈ, ਉਸ ਦੇ ਬਾਰੇ ਵਿੱਚ ਅੱਜ ਜਾਣਕਾਰੀ ਗੱਲ ਕਰਾਂਗੇ। E T T ਤੇਈ ਚੌਂਹਠ ਦੇ ਬਾਰੇ ਵਿੱਚ ਡਿਪਾਰਟਮੈਂਟ 'ਤੇ ਇੱਕ ਨਵਾਂ ਕੇਸ ਦਰਜ ਕੀਤਾ ਗਿਆ ਹੈ, ਜਿਸ ਦੀ ਅੱਜ ਸੁਣਵਾਈ ਸੀ ਬਾਈ ਚਾਰ ਦੋ ਹਜ਼ਾਰ ਚੌਵੀ ਨੂੰ। ਕੀ ਹੈ ਕੇਸ, ਕਿਉਂ ਕਿਉਂ ਕੇਸ ਕੀਤਾ ਗਿਆ ਹੈ, ਤਾਂ ਇਸ ਕੇਸ ਦੀ ਅੱਜ ਸੁਣਵਾਈ ਦੇ ਵਿੱਚ ਕੀ ਕੁਝ ਹੋਇਆ ਹੈ, ਕੀ ਨਿਕਲ ਕੇ ਬਾਹਰ ਆਇਆ ਹੈ, ਕਦੋਂ ਤੱਕ ਭਰਤੀ ਕੰਪਲੀਟ ਹੋ ਜਾਏਗੀ ਕਿ ਭਰਤੀ ਲਟਕੀ ਰਹੇਗੀ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਤੇਈ ਚੌਂਹਠ ਲਗਭਗ ਚਾਰ ਸਾਲ ਹੋ ਗਏ ਇਹ ਭਰਤੀ ਲਟਕੀ ਹੋਈ ਹੈ। ਪਹਿਲਾਂ ਵੀ ਇਸ 'ਤੇ ਕੇਸ ਚੱਲ ਰਿਹਾ ਸੀ, ਕੇਸਾਂ ਦੇ ਹੱਲ ਬੜੀ ਮੁਸ਼ਕਲ ਨਾਲ ਡਿਸਪੋਜ ਆਫ ਕੇਸ ਕੀਤੇ ਗਏ, ਤਾਂ ਕੋਰਟ ਨੇ ਇਸ ਨੂੰ ਦੋ ਸਾਲ ਦੋ ਮਹੀਨਿਆਂ ਦੇ ਵਿੱਚ ਵਿੱਚ ਭਰਤੀ ਨੂੰ ਕੰਪਲੀਟ ਕਰਨ ਦੇ ਆਦੇਸ਼ ਦਿੱਤੇ ਸੀ ਡਿਪਾਰਟਮੈਂਟ ਨੂੰ, ਪਰ ਦੋ ਮਹੀਨੇ ਤੱਕ ਡਿਪਾਰਟਮੈਂਟ ਨੇ ਕੁਛ ਵੀ ਨਹੀਂ ਕੀਤਾ ਅਤੇ ਦੋ ਮਹੀਨੇ ਜਦੋਂ ਪੂਰੇ ਹੋਣ ਵਾਲੇ ਸੀ, ਉਸ ਸਮੇਂ ਡਿਪਾਰਟਮੈਂਟ ਨੇ ਕੋਰਟ ਦੇ ਵਿੱਚ ਕੇਸ ਲਾ ਕੇ ਇਹ ਕਹਿ ਦਿੱਤਾ ਕਿ ਸਾਨੂੰ ਕਲੈਰੀਫਿਕੇਸ਼ਨ ਦਿੱਤੀ ਜਾਵੇ। ਤਾਂ ਇੱਕ ਵਾਰ ਫਿਰ ਉਸ ਟਾਈਮ ਕੋਰਟ ਵਿੱਚ ਭਰਤੀ ਚਲੀ ਗਈ, ਪਰ ਕੋਰਟ ਨੇ ਫਿਰ ਫੈਸਲਾ ਦੇ ਦਿੱਤਾ ਕਿ ਇਸ ਦੇ ਬਾਰੇ ਵਿੱਚ ਡਿਪਾਰਟਮੈਂਟ ਆਪਣੇ ਬੇਸ 'ਤੇ ਹੀ ਫੈਸਲਾ ਲੈ ਲਵੇ। ਤਾਂ ਡਿਪਾਰਟਮੈਂਟ ਨੇ ਉਸ ਤੋਂ ਬਾਅਦ ਵੀ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਪਤਾ ਨਹੀਂ ਕੀ ਮਜਬੂਰੀ ਹੈ ਡਿਪਾਰਟਮੈਂਟ ਦੀ, ਕਿਉਂ ਨਹੀਂ ਭਰਤੀ ਕੰਪਲੀਟ ਕੀਤੀ ਜਾ ਰਹੀ। ਤਾਂ ਹੁਣ ਡਿਪਾਰਟਮੈਂਟ ਦੇ ਉੱਪਰ ਤੇਈ ਚੌਂਹਠ ਈ ਟੀ ਟੀ ਭਰਤੀ ਤੇਈ ਚੌਂਹਠ ਦੇ ਵਿੱਚ ਇੱਕ ਹੋਰ ਨਵਾਂ ਮੋੜ ਆ ਗਿਆ ਹੈ, ਇੱਕ ਹੋਰ ਨਵਾਂ ਕੇਸ ਲੱਗ ਗਿਆ ਹੈ। ਵੇਖਦੇ ਹਾਂ ਕੀ ਹੈ ਉਹ ਕੇਸ, ਤਾਂ ਉਸ ਦੇ ਬਾਰੇ 'ਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ। ਜਿਵੇਂ ਕਿ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਡਾਇਰੀ ਨੰਬਰ ਦਸ ਉੱਨੀ ਇਕੱਤੀ ਚੌਂਹਠ ਕੇਸ ਰਜਿਸਟਰਡ ਹੋਇਆ ਹੈ। ਉੱਨੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਨਵਾਂ ਕੇਸ ਰਜਿਸਟਰਡ ਹੋਇਆ ਹੈ, Raman Kumar and other versus Kamal Kishore. ਅਤੇ ਇਹ ਕੇਸ ਜਿਹੜਾ ਹੈ, ਇਹ ਉੱਨੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇਸੇ ਮਹੀਨੇ ਵਿੱਚ ਦਾਇਰ ਕੀਤਾ ਗਿਆ ਹੈ। ਤਾਂ ਇਸ ਕੇਸ ਦੀ ਸੁਣਵਾਈ ਅੱਜ ਬਾਈ ਤਰੀਕ ਨੂੰ, ਬਾਈ ਚਾਰ ਦੋ ਹਜ਼ਾਰ ਚੌਵੀ ਨੂੰ ਸੀ। ਉੱਨੀ ਨੂੰ ਕੇਸ ਦਰਜ ਕੀਤਾ ਗਿਆ ਸੀ, ਵੀਹ, ਇੱਕੀ ਅਤੇ ਸੋਮਵਾਰ ਬਾਈ ਤਰੀਕ ਨੂੰ ਇਸ ਦੀ ਅੱਜ ਤਰੀਕ ਸੀ। ਅੱਜ ਇਸ ਕੇਸ ਦੇ ਵਿੱਚ ਕੀ ਕੁਝ ਹੋਇਆ ਹੈ, ਇਸ ਦੇ ਬਾਰੇ ਵਿੱਚ ਜਾਣਕਾਰੀ ਕਰਦੇ ਹਾਂ ਲੈਂਦੇ ਹਾਂ। ਤਾਂ ਇਹ ਅੱਜ ਦੇ ਕੇਸ ਦੇ ਵਿੱਚ ਜਿਵੇਂ ਕਿ ਪਹਿਲਾਂ ਤੋਂ ਹੀ ਪਤਾ ਸੀ ਵੀ ਡਿਪਾਰਟਮੈਂਟ ਇਸ ਕੇਸ ਦੇ ਵਿੱਚ ਆਪਣੀ ਸਮਾਂ ਮੰਗੇਗਾ, ਤਾਂ ਅੱਜ ਡਿਪਾਰਟਮੈਂਟ ਨੇ ਪੇਸ਼ ਹੋ ਕੇ ਇਸ ਵਿੱਚ ਡਿਪਾਰਟਮੈਂਟ ਦੇ ਵਕੀਲ ਨੇ ਆਪਣਾ ਕਲੈਰੀਫਿਕੇਸ਼ਨ ਦਾ ਸਮਾਂ ਮੰਗਿਆ ਹੈ ਕਿ ਕਿਉਂ ਨਹੀਂ ਅਸੀਂ ਭਰਤੀ ਨੂੰ ਕੰਪਲੀਟ ਕਰ ਸਕੇ। ਤਾਂ ਡਿਪਾਰਟਮੈਂਟ ਨੇ ਆਪਣਾ ਸਮਾਂ ਮੰਗਿਆ ਹੈ ਕਿ ਸਾਨੂੰ ਸਮਾਂ ਦਿੱਤਾ ਜਾਵੇ ਤਾਂ ਅਸੀਂ ਤਾਂ ਹੀ ਕਾਰਨ ਦੱਸ ਪਾਵਾਂਗੇ ਕਿ ਭਰਤੀ ਹੁਣ ਤੱਕ ਕੰਪਲੀਟ ਕਿਉਂ ਨਹੀਂ ਹੋਈ। ਤਾਂ ਕੋਰਟ ਨੇ ਇਸ ਦੇ ਵਿੱਚ ਅਗਲੀ ਤਰੀਕ ਦੇ ਦਿੱਤੀ ਹੈ ਨੌ ਜੁਲਾਈ ਦੋ ਹਜ਼ਾਰ ਚੌਵੀ। ਕੋਰਟ, ਹੈਰਾਨੀ ਦੀ ਗੱਲ ਇਹ ਕਿ ਕੋਰਟ ਨੇ ਕਾਫੀ ਲੰਬਾ ਸਮੇਂ ਦੀ ਡੇਟ ਦਿੱਤੀ ਹੈ, ਲਗਭਗ ਡੇਢ ਮਹੀਨਾ, ਅਪ੍ਰੈਲ ਚੱਲ ਰਿਹਾ ਅਤੇ ਮਈ ਅਤੇ ਜੂਨ ਦੀ ਅਤੇ ਜੁਲਾਈ ਦੀ ਨੌ ਤਰੀਕ ਦਿੱਤੀ ਹੈ। ਜੁਲਾਈ ਦੀ ਨੌ ਤਰੀਕ ਨੂੰ ਅਗਲੀ ਸੁਣਵਾਈ ਹੋਵੇਗੀ। ਤੁਹਾਡੀ ਸਕਰੀਨ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਸ ਦੀ ਜਿਹੜੀ ਡੇਟ ਹੈ ਉਹ ਨੌ ਜੁਲਾਈ ਰੱਖੀ ਗਈ ਹੈ। ਨੌ ਜੁਲਾਈ ਦੀ ਅਗਲੀ ਸੁਣਵਾਈ ਹੋਵੇਗੀ। ਤਾਂ ਹੁਣ ਜਿਹੜੀ ਭਰਤੀ ਹੈ ਲਗਭਗ ਨੌ ਜੁਲਾਈ ਤੋਂ ਪਹਿਲਾਂ ਕੰਪਲੀਟ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ। ਤਾਂ ਹੁਣ ਭਰਤੀ ਫਿਰ ਇੱਕ ਵਾਰ ਕੋਰਟ ਕੇਸਾਂ ਦੇ ਵਿੱਚ ਚਲੀ ਗਈ ਹੈ ਅਤੇ ਡਿਪਾਰਟਮੈਂਟ ਜੇ ਚਾਹਵੇ ਤਾਂ ਇਸ ਭਰਤੀ ਨੂੰ ਕੰਪਲੀਟ ਕਰ ਵੀ ਸਕਦਾ ਹੈ, ਪਰ ਹੁਣ ਕੋਰਟ ਕੇਸ ਦੇ ਵਿੱਚ ਅਗਲੀ ਜਿਹੜੀ ਸੁਣਵਾਈ ਹੈ ਨੌ ਜੁਲਾਈ ਦੋ ਹਜ਼ਾਰ ਚੌਵੀ ਹੈ। ਇਹ ਅੱਜ ਦੀ ਜਾਣਕਾਰੀ ਸੀ ਜਿਹੜੀ ਤੁਹਾਨੂੰ ਦੇਣੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਸ਼ੇਅਰ ਕਰ ਦਿਓ, ਅਤੇ ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਹਰੇਕ ਭਰਤੀਆਂ ਬਾਰੇ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ 'ਤੇ ਮਿਲਦੀ ਰਹੇਗੀ। ਤਾਂ ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।